ਭਾਜੀ, ਕੀ ਨਾਮ ਤੁਹਾਡਾ?
ਅੰਮ੍ਰਿਤਪਾਲ ਸਿੰਘ ਜੀ, ਖੁਸ਼ਹਾਲਪੁਰ।
ਕਿਹੜਾ ਪਿੰਡ ਹੈ? ਭਾਜੀ, ਇਹ ਜਿਹੜੇ ਆਪਣੀ ਕੋਠੀ ਤੇ ਡੰਗਰ ਬੰਨੇ, ਕਿਸ ਕਾਰਨ ਬੰਨੇ ਪਏ ਤੇ ਕੀ ਲੋੜ ਪੈ ਗਈ?
ਇਹ ਯਾਨੀ ਕਿ ਜਦੋਂ ਆਪਾਂ ਪਾਣੀ ਵੇਖਿਆ ਵੀ ਪਾਣੀ ਦਾ ਲੈਵਲ ਬਹੁਤ ਉੱਚਾ ਆ, ਅਤੇ ਥੋੜ੍ਹਾ ਬਹੁਤਾ ਥੱਲਿਓਂ ਸਮਾਨ ਜਿੰਨਾ ਕੁ ਸਮੇਟਿਆ ਗਿਆ ਉਹ ਪਹਿਲਾਂ ਸਮੇਟਿਆ। ਫਿਰ ਆਪਾਂ ਵੇਖਿਆ ਵੀ ਇੱਧਰ ਜਿੱਧਰ ਆਪਣਾ ਇਹ ਬੱਧੇ ਆ, ਗਊਆਂ ਬੱਧੀਆਂ ਨੇ, ਉੱਧਰ ਸ਼ੈੱਡ 'ਚ ਪਾਣੀ ਆ ਗਿਆ। ਫਿਰ ਉੱਥੋਂ ਲਿਆ ਕੇ ਅਤੇ ਅੱਗੇ ਸ਼ਟਰਾਂ ਦੇ ਨਾਲ ਬੱਧੇ। ਅਤੇ ਜਦੋਂ ਇੱਧਰ ਵੀ ਪਾਣੀ ਉੱਪਰ ਆ ਗਿਆ, ਫਿਰ ਯਾਨੀ ਕਿ ਮਰਦਾ ਬੰਦਾ ਕੀ ਨਹੀਂ ਕਰਦਾ। ਅਤੇ ਫਿਰ ਆਪਾਂ ਸਟਾਰਟ ਕੀਤਾ ਵੀ ਇਹਨਾਂ ਨੂੰ ਉੱਤੇ ਚਾੜ੍ਹ ਕੇ ਟਰਾਈ ਮਾਰਦੇ ਹਾਂ, ਜੇ ਨਾ ਹੋਇਆ ਤਾਂ ਫਿਰ ਸੰਗਲ ਖੋਲ੍ਹ ਦਾਂਗੇ ਵੀ ਚਲੋ ਕਿਸੇ ਕਿਨਾਰੇ ਲੱਗ ਜਾਣਗੀਆਂ, ਜਾਨ ਤਾਂ ਬਚਾਉਣੀ ਸੀ ਨਾ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਹੁਣ ਚਾੜ੍ਹਿਆ ਅਤੇ ਉਹ ਸੀੜੀਆਂ ਰਾਹੀਂ ਫਿਰ ਪਹਿਲੋਂ ਸਟਾਰਟ ਕੀਤਾ, ਪਹਿਲੀ ਗਊ ਲੈ ਕੇ ਆਏ ਉੱਪਰ ਸਿੱਧਾ ਉੱਪਰ ਵਾਲੇ ਸੀੜੀ ਤੋਂ, ਫਿਰ ਉਹ ਸਲਿੱਪ ਹੋ ਗਈ, ਫਿਰ ਨੀਚੇ ਗਿਰ ਗਈ।
ਭਾਜੀ, ਫਿਰ ਇਹਨਾਂ ਨੂੰ ਚਾੜਿਆ ਕਿੱਦਾਂ ਕੋਠੇ? ਹਾਂਜੀ।
ਫਿਰ ਆਪਾਂ ਕਿਹਾ ਵੀ ਇੱਦਾਂ ਤਾਂ ਨਹੀਂ ਚੜ੍ਹਨੀਆਂ ਪੂਰੀਆਂ। ਫਿਰ ਆਪਾਂ ਸੇਬੇ ਵਾਲੀਆਂ ਬੋਰੀਆਂ ਲਈਆਂ, ਸਟੈਪ ਬਾਈ ਸਟੈਪ ਥੋੜ੍ਹੀਆਂ ਹੀ ਅਤੇ ਯਾਨੀ ਕਿ ਪੰਜ ਛੇ ਬੋਰੀਆਂ ਸਟੈਪਾਂ 'ਤੇ ਵਿਛਾ ਕੇ ਅਤੇ ਉਹਨਾਂ ਦੇ ਯਾਨੀ ਕਿ ਇਕੱਲੇ ਇਕੱਲੇ ਪੈਰ ਆਪ ਚੁੱਕ ਕੇ ਰੱਖਣੇ ਪੈਂਦੇ ਸੀ ਆਪ, ਅਤੇ ਤੁਹਾਨੂੰ ਪਤਾ ਵੀ ਡੰਗਰ ਨਹੀਂ ਚੁੱਕ ਕੇ ਰੱਖਦਾ।
ਕਿੰਨਾ ਕੁ ਟਾਈਮ ਲੱਗਾ ਫਿਰ ਚੜਾਉਣ ਤੇ ਉੱਪਰ?
ਸਾਨੂੰ ਘੱਟੋ ਘੱਟ ਵੀ ਚਾਰ ਘੰਟੇ ਲੱਗ ਗਏ ਜੀ, ਦੋ ਬੰਦੇ ਸੀ ਅਤੇ ਚਾਰ ਘੰਟੇ ਲੱਗ ਗਏ।
ਫਿਰ ਇਹਨੂੰ ਦੇਖ ਰੇਖ ਕਿਸ ਤਰ੍ਹਾਂ ਕਰਨੀ ਪੈ ਰਹੀ ਹੁਣ?
ਦੇਖ ਰੇਖ ਇੱਦਾਂ ਹੀ ਆ, ਤੂੜੀ ਵਗੈਰਾ ਚਾਰਾ ਵਗੈਰਾ ਆ ਰਹੇ ਆ, ਜੱਟ ਭਰਾ ਜਥੇਬੰਦੀਆਂ ਆਉਂਦੇ ਜਾਂਦੇ ਪੁੱਛ ਲੈਂਦੇ ਆ ਵੀ ਚਾਰੇ ਵਗੈਰਾ ਦੀ ਜ਼ਰੂਰਤ ਹੈ। ਫਿਰ ਜਿੰਨਾ ਕੁ ਜ਼ਰੂਰਤ ਹੁੰਦੀ ਹੈ ਇੱਦਾਂ ਬੋਰਾ ਲੈ ਲਈਦਾ, ਦੋ ਚਾਰ ਦਿਨ ਲੰਘ ਜਾਂਦੇ ਆ, ਫਿਰ ਜ਼ਰੂਰਤ ਹੋਏ ਫਿਰ ਲੈ ਲਈਦਾ ਆ।
ਭਾਜੀ, ਕਿੰਨਾ ਕਿੰਨਾ ਪਾਣੀ ਸੀ ਇੱਥੇ?
ਪਾਣੀ ਇੱਥੇ ਛੇ ਤੋਂ ਸਾਢੇ ਛੇ ਫੁੱਟ ਹੀ ਜੀ। ਅਤੇ ਬਾਕੀ ਪਾਣੀ ਦਾ ਕੁਝ ਜ਼ਿਆਦਾ ਜਿਹੜਾ ਸੀ ਉਹ ਪ੍ਰਸ਼ਾਸਨ ਦੀ ਏਡੀ ਵੱਡੀ ਗਲਤੀ ਆ ਵੀ ਇਹ ਕੋਰੀਡੋਰ ਤਿੰਨ ਫੁੱਟ ਉੱਚਾ ਆ ਜ਼ਮੀਨ ਦੇ ਲੈਵਲ ਤੋਂ।
ਹਾਂਜੀ।
ਉਹ ਜਿੱਥੋਂ ਕੋਰੀਡੋਰ ਨੂੰ ਰਸਤਾ ਸਟਾਰਟ ਹੁੰਦਾ ਆ, ਉੱਥੋਂ ਲੈ ਕੇ ਅਤੇ ਇੱਧਰ ਪਿੰਡ ਚਾਕਾਂ ਵਾਲੀ ਦੋ ਕਿਲੋਮੀਟਰ 'ਚ ਇੱਕ ਪੁਲੀ ਨਹੀਂ ਦਿੱਤੀ ਗਈ, ਜਿੱਥੇ ਕਿ ਤਿੰਨ ਤੋਂ ਚਾਰ ਪੁਲੀਆਂ ਹੋਣੀਆਂ ਚਾਹੀਦੀਆਂ। ਤੁਹਾਡੇ ਸਾਹਮਣੇ ਅਜੇ ਵੀ ਤੁਸੀਂ ਵੇਖ ਸਕਦੇ ਜੇ, ਪਰਲੀ ਸਾਈਡ ਪਾਣੀ ਨਹੀਂ ਹੈ, ਇੱਧਰ ਸਾਈਡ ਅਜੇ ਵੀ ਯਾਨੀ ਕਿ ਫਸਲ ਡੁੱਬੀ ਹੋਈ ਹੈ।
ਤੁਹਾਨੂੰ ਲੱਗਦਾ ਰੋਡ ਕਰਕੇ ਇੱਧਰ ਹੀ ਪਾਣੀ ਰਹਿਣਾ ਚਾਹੀਦਾ?
ਹਾਂਜੀ ਹਾਂਜੀ, ਰੋਡ ਕਰਕੇ ਆ ਡਾਕ ਹੁਣ ਰੋ ਰੋਡ ਕਰਕੇ ਪਰਲੀ ਸਾਈਡ ਪਾਣੀ ਕਲੀਅਰ ਹੈ, ਇਹ ਸਾਈਡ 'ਤੇ ਅਜੇ ਪੂਰਾ ਪਾਣੀ ਹੈ।
ਪਰਿਵਾਰ ਦੀ ਫਿਰ ਦੇਖ ਰੇਖ ਜਾਨਵਰਾਂ ਦੀ ਤੇ ਕਰਦੇ ਰਹੇ, ਪਰਿਵਾਰ ਫਿਰ ਕਿਸ ਤਰ੍ਹਾਂ ਕੀਤਾ ਉਹਨਾਂ ਨੇ?
ਪਰਿਵਾਰ ਦੀ ਵੀ ਇੱਦਾਂ ਅਤੇ ਤੁਹਾਨੂੰ ਪਤਾ ਥੋੜ੍ਹਾ ਬਹੁਤਾ ਸਮਾਨ ਬਾਕੀ ਆ ਰਹੇ ਆ, ਸੰਸਥਾ ਵਾਲੇ ਆਉਂਦੇ ਜਾਂਦੇ ਆ, ਲੰਗਰ ਬਾਰੇ ਪੁੱਛ ਕੇ ਜਾਂਦੇ ਨੇ। ਪ੍ਰਸ਼ਾਸਨ ਤਾਂ ਤੁਹਾਨੂੰ ਪਤਾ ਅਜੇ ਤੱਕ ਨਹੀਂ ਆਇਆ ਪੁੱਛਣ ਵੀ। ਪ੍ਰਸ਼ਾਸਨ ਤੋਂ ਇਹੋ ਮੰਗ ਆ ਵੀ ਹੁਣ ਤਾਂ ਜਿਹੜਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ, ਆਉਣ ਵਾਲੇ ਸਮੇਂ 'ਚ ਨੁਕਸਾਨ ਨਾ ਹੋਏ ਅਤੇ ਇਸ ਰੋਡ 'ਤੇ ਯਾਨੀ ਕਿ ਦੋ ਕਿਲੋਮੀਟਰ 'ਚ ਤਿੰਨ ਤੋਂ ਚਾਰ ਪੁਲੀਆਂ ਦਿੱਤੀਆਂ ਜਾਣ, ਇਹੋ ਪ੍ਰਸ਼ਾਸਨ ਤੋਂ ਮੰਗ ਹੈ।